ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਸੀਂ ਇਹ ਕਹਾਣੀ ਜ਼ਰੂਰ ਪਸੰਦ ਕਰੋਗੇ ਅਤੇ ਜੇਕਰ ਦੋਸਤੋ ਤੁਹਾਡੇ ਮਨ ਦੇ ਵਿੱਚ ਕੋਈ ਚੈਨਲ ਨੂੰ ਲੈ ਕੇ ਜਾਂ ਫਿਰ ਕਹਾਣੀਆਂ ਨੂੰ ਲੈ ਕੇ ਵਿਚਾਰ ਹਨ, ਉਹ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਮੇਰਾ ਨਾਮ ਮਨਪ੍ਰੀਤ ਕੌਰ ਹੈ। ਦੋਸਤੋ, ਅੱਜ ਮੈਂ ਤੁਹਾਨੂੰ ਆਪਣੀ ਸਹੇਲੀ ਦੀ ਸੱਚੀ ਕਹਾਣੀ ਸੁਣਾਵਾਂਗੀ ਜੋ ਤੁਹਾਡਾ ਦਿਲ ਝੰਜੋੜ ਕੇ ਰੱਖ ਦੇਵੇਗੀ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਮੇਰੀ ਸਹੇਲੀ ਦਾ ਨਾਮ ਕੁਲਦੀਪ ਸੀ। ਉਹ ਬਹੁਤ ਹੀ ਬੇਫਿਕਰ ਜਿਹੀ ਰਹਿਣ ਵਾਲੀ ਕੁੜੀ ਸੀ, ਜੋ ਬਿਨਾਂ ਕਿਸੇ ਨੂੰ ਹਸਾਏ ਨਹੀਂ ਰਹਿ ਸਕਦੀ ਸੀ। ਲਾਈਫ ਸੈੱਟ ਕਰਨ ਦੀ ਚਿੰਤਾ ਕਿਸ ਨੂੰ ਨਹੀਂ ਹੁੰਦੀ, ਉਸ ਨੂੰ ਵੀ ਸੀ, ਪਰ ਉਸਨੇ ਸਭ ਰੱਬ 'ਤੇ ਛੱਡ ਦਿੱਤਾ ਸੀ। ਇੱਕ ਮੁੰਡਾ ਸੀ ਆਸਟ੍ਰੇਲੀਆ ਤੋਂ ਜੋ ਉਸ ਦੀ ਜ਼ਿੰਦਗੀ ਵਿੱਚ ਆਇਆ। ਉਸ ਮੁੰਡੇ ਨਾਲ ਕੁਲਦੀਪ ਦੀ ਗੱਲ ਉਸ ਦੀ ਭੂਆ ਦੀ ਕੁੜੀ ਨੇ ਕਰਵਾਈ ਸੀ। ਉਸ ਮੁੰਡੇ ਦਾ ਨਾਮ ਗੁਰਸ਼ਾਨ ਸੀ। ਹੌਲੀ-ਹੌਲੀ ਮੇਰੀ ਸਹੇਲੀ ਕੁਲਦੀਪ ਉਸ ਮੁੰਡੇ ਨਾਲ ਗੱਲਬਾਤ ਕਰਨ ਲੱਗ ਪਈ। ਹਰ ਰੋਜ਼ ਗੁਰਸ਼ਾਨ ਦੀ ਖੁਦ ਹੀ ਕਾਲ ਆ ਜਾਂਦੀ। ਪਤਾ ਹੀ ਨਾ ਲੱਗਿਆ ਪੂਰਾ ਇੱਕ ਸਾਲ ਇੱਦਾਂ ਹੀ ਬੀਤ ਗਿਆ। ਇੱਕ ਦਿਨ ਗੁਰਸ਼ਾਨ ਨੇ ਕੁਲਦੀਪ ਨੂੰ ਦੱਸਿਆ ਕਿ ਮੇਰੀ ਭੈਣ ਦਾ ਵਿਆਹ ਹੈ, ਇਸ ਲਈ ਮੈਂ ਇੰਡੀਆ ਆ ਰਿਹਾ ਹਾਂ, ਆਪਾਂ ਦੋਵੇਂ ਜਲਦੀ ਹੀ ਮਿਲਾਂਗੇ। ਮੇਰੀ ਸਹੇਲੀ ਕੁਲਦੀਪ ਬਹੁਤ ਖੁਸ਼ ਸੀ ਕਿ ਫਾਈਨਲੀ ਗੁਰਸ਼ਾਨ ਇੰਡੀਆ ਆ ਰਿਹਾ ਹੈ। ਗੁਰਸ਼ਾਨ ਇੰਡੀਆ ਆ ਗਿਆ, ਪਰ ਉਸਨੇ ਕੁਲਦੀਪ ਨੂੰ ਨਾ ਦੱਸਿਆ। ਜੋ ਉਹਨਾਂ ਨੇ ਮਿਲਣ ਦੀ ਤਰੀਕ ਰੱਖੀ ਸੀ, ਉਹ ਵੀ ਲੰਘ ਗਈ। ਕੁਲਦੀਪ ਨੇ ਸੋਚਿਆ ਕਿ ਉਸ ਦੀ ਭੈਣ ਦੀ ਮੈਰਿਜ ਹੈ, ਸ਼ਾਇਦ ਗੁਰਸ਼ਾਨ ਉਸ ਵਿੱਚ ਬਿਜ਼ੀ ਹੋਵੇਗਾ। ਪਰ ਗੁਰਸ਼ਾਨ ਦੋ ਮਹੀਨੇ ਇੰਡੀਆ ਲਾ ਕੇ ਕੁਲਦੀਪ ਨੂੰ ਬਿਨਾਂ ਦੱਸੇ ਵਾਪਸ ਚਲਾ ਗਿਆ। ਕੁਲਦੀਪ ਬਹੁਤ ਜ਼ਿਆਦਾ ਦੁਖੀ ਹੋਈ। ਕੁਲਦੀਪ ਨੇ ਗੁਰਸ਼ਾਨ ਨਾਲ ਫੋਨ 'ਤੇ ਗੱਲ ਕਰਨੀ ਬੰਦ ਕਰ ਦਿੱਤੀ, ਕਿਉਂਕਿ ਉਸ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ। ਕੁਲਦੀਪ ਹੁਣ ਉਹਨਾਂ ਨਾਲ ਅੱਖ ਨਹੀਂ ਮਿਲਾ ਸਕਦੀ ਸੀ ਜਿਨ੍ਹਾਂ ਨੂੰ ਪਤਾ ਸੀ ਕਿ ਮੈਂ ਗੁਰਸ਼ਾਨ ਨਾਲ ਗੱਲ ਕਰਦੀ ਹਾਂ। ਚਾਰ ਮਹੀਨੇ ਬੀਤ ਗਏ। ਕੁਲਦੀਪ ਇਹਨਾਂ ਚਾਰ ਮਹੀਨਿਆਂ ਵਿੱਚ ਹਰ ਰੋਜ਼ ਆਪਣਾ ਫੋਨ ਚੈੱਕ ਕਰਦੀ ਸੀ, ਕਿਉਂਕਿ ਉਸ ਦੀ ਆਦਤ ਬਣ ਗਈ ਸੀ ਗੁਰਸ਼ਾਨ ਨਾਲ ਗੱਲ ਕਰਨ ਦੀ। ਇੱਕ ਦਿਨ ਗੁਰਸ਼ਾਨ ਦਾ ਫੋਨ ਆਇਆ ਅਤੇ ਉਸਨੇ ਕਿਹਾ ਕਿ ਕੁਲਦੀਪ, ਮੈਨੂੰ ਮਾਫ਼ ਕਰ ਦੇ, ਮੈਂ ਤਾਂ ਤੈਨੂੰ ਫੋਨ ਵੀ ਨਹੀਂ ਕਰ ਸਕਿਆ ਕਿਉਂਕਿ ਮੇਰੇ ਵਿੱਚ ਹਿੰਮਤ ਹੀ ਨਹੀਂ ਸੀ ਤੇਰੇ ਸਵਾਲਾਂ ਦੇ ਜਵਾਬ ਦੇਣ ਦੀ, ਮੈਂ ਬਹੁਤ ਸ਼ਰਮਿੰਦਾ ਹਾਂ। ਕੁਲਦੀਪ ਨੇ ਉਸ ਨੂੰ ਮਾਫ਼ ਕਰ ਦਿੱਤਾ। ਗੁਰਸ਼ਾਨ ਕੁਲਦੀਪ ਨੂੰ ਕਹਿਣ ਲੱਗਿਆ ਕਿ ਹੁਣ ਮੈਂ ਤੇਰੇ ਨਾਲ ਘਰ ਵਸਾਉਣਾ ਚਾਹੁੰਦਾ ਹਾਂ, ਤੇਰੇ ਨਾਲ ਵਿਆਹ ਕਰਵਾਉਣਾ ਹੈ। ਉਸ ਨੂੰ ਵਿਸ਼ਵਾਸ ਤਾਂ ਨਹੀਂ ਹੋਇਆ, ਪਰ ਉਹ ਗੁਰਸ਼ਾਨ ਨਾਲ ਗੱਲ ਕਰਦੀ ਸੀ। ਗੁਰਸ਼ਾਨ ਨੇ ਕੁਲਦੀਪ ਨੂੰ ਕਿਹਾ, ਮੈਂ ਆਪਣੇ ਘਰ ਮੰਮੀ ਨਾਲ ਗੱਲ ਕਰ ਲਈ ਹੈ ਆਪਣੇ ਦੋਵਾਂ ਬਾਰੇ। ਗੁਰਸ਼ਾਨ ਨੂੰ ਪਤਾ ਸੀ ਕਿ ਉਹਨਾਂ ਦੋਹਾਂ ਦੀ ਕਾਸਟ ਸੇਮ ਨਹੀਂ ਹੈ। ਗੁਰਸ਼ਾਨ ਨੇ ਆਪਣੀ ਮੰਮੀ ਨੂੰ ਵੀ ਦੱਸਿਆ ਕਿ ਕੁਲਦੀਪ ਦੀ ਕਾਸਟ ਹੋਰ ਹੈ, ਫਿਰ ਵੀ ਸਭ ਠੀਕ ਸੀ। ਗੁਰਸ਼ਾਨ ਨੇ ਜਦੋਂ ਵੀ ਦੁਖੀ ਹੋਣਾ ਤਾਂ ਉਸਨੇ ਕੁਲਦੀਪ ਨੂੰ ਫੋਨ ਲਾ ਲੈਣਾ ਅਤੇ ਕਹਿਣਾ ਕਿ ਤੇਰੇ ਨਾਲ ਗੱਲ ਕਰਕੇ ਮੇਰਾ ਡਿਪਰੈਸ਼ਨ ਦੂਰ ਹੋ ਗਿਆ, ਜਦੋਂ ਦੀ ਤੂੰ ਮੇਰੀ ਜ਼ਿੰਦਗੀ ਵਿੱਚ ਆਈ ਹੈਂ, ਮੈਨੂੰ ਤੇਰਾ ਖੁਸ਼ ਰਹਿਣਾ ਬਹੁਤ ਪਸੰਦ ਹੈ। ਮੈਨੂੰ ਤੇਰੇ ਤੋਂ ਪੋਜ਼ੀਟਿਵ ਵਾਈਬਸ ਮਿਲਦੀਆਂ ਹਨ। ਮੇਰੀ ਸਹੇਲੀ ਕੁਲਦੀਪ ਨੂੰ ਵੀ ਗੁਰਸ਼ਾਨ ਦੀ ਆਦਤ ਪੈ ਚੁੱਕੀ ਸੀ। ਉਹ ਗੁਰਸ਼ਾਨ ਨੂੰ ਮਿਲੀ ਕਦੇ ਵੀ ਨਹੀਂ, ਪਰ ਪਿਆਰ ਹੋ ਗਿਆ ਸੀ। ਕੁਲਦੀਪ ਤਿੰਨ ਸਾਲ ਤੱਕ ਗੁਰਸ਼ਾਨ ਨਾਲ ਫੋਨ 'ਤੇ ਗੱਲ ਕਰਦੀ ਰਹੀ। ਉਸ ਦੀ ਮੰਮੀ ਅਤੇ ਭੈਣ ਨੂੰ ਵੀ ਇਸ ਬਾਰੇ ਪਤਾ ਸੀ। ਹੌਲੀ-ਹੌਲੀ ਗੁਰਸ਼ਾਨ ਆਪਣੇ ਕੰਮਾਂ ਵਿੱਚ ਬਹੁਤ ਜ਼ਿਆਦਾ ਬਿਜ਼ੀ ਰਹਿਣ ਲੱਗਾ। ਕਈ-ਕਈ ਦਿਨ ਉਹਨਾਂ ਦੀ ਆਪਸ ਵਿੱਚ ਗੱਲ ਨਾ ਹੁੰਦੀ। ਫਿਰ ਜਦੋਂ ਕੁਲਦੀਪ ਨੂੰ ਗੁਰਸ਼ਾਨ ਦਾ ਫੋਨ ਆਉਂਦਾ ਤਾਂ ਉਹ ਉਸ ਨੂੰ ਸਮਝਾ ਦਿੰਦਾ ਅਤੇ ਉਹ ਉਸ ਦੀ ਗੱਲ ਵੀ ਮੰਨ ਲੈਂਦੀ। ਗੁਰਸ਼ਾਨ ਦਾ ਫੋਨ ਕਦੇ-ਕਦੇ ਬਿਜ਼ੀ ਆਉਣਾ। ਜਦੋਂ ਕੁਲਦੀਪ ਨੇ ਪੁੱਛਣਾ ਤਾਂ ਉਹ ਕਹਿ ਦਿੰਦਾ ਕਿ ਮੈਂ ਘਰ ਮੰਮੀ ਨਾਲ ਗੱਲ ਕਰ ਰਿਹਾ ਸੀ। ਪਰ ਕੁਲਦੀਪ ਨੇ ਕਦੇ ਵੀ ਅੱਗੋਂ ਸਵਾਲ ਨਾ ਕਰਨਾ ਅਤੇ ਗੁਰਸ਼ਾਨ ਦੀ ਗੱਲ ਮੰਨ ਲੈਣੀ। ਕੁਲਦੀਪ ਨੇ ਗੁਰਦੁਆਰਾ ਸਾਹਿਬ ਜਾ ਕੇ ਗੁਰਸ਼ਾਨ ਲਈ ਅਰਦਾਸ ਕਰਨੀ ਅਤੇ ਵੀਡੀਓ ਕਾਲ ਕਰਕੇ ਬਾਬਾ ਜੀ ਦੇ ਦਰਸ਼ਨ ਵੀ ਕਰਵਾਉਣੇ। ਕੁਲਦੀਪ ਨੂੰ ਇਹ ਸਭ ਬਹੁਤ ਵਧੀਆ ਲੱਗਦਾ। ਇੱਕ ਦਿਨ ਪੂਰੇ ਰੋਮਾਂਟਿਕ ਮੂਡ ਵਿੱਚ ਕੁਲਦੀਪ ਨੂੰ ਗੁਰਸ਼ਾਨ ਨੇ ਕਿਹਾ ਕਿ ਮੈਂ ਬਹੁਤ ਜਲਦ ਇੰਡੀਆ ਆ ਰਿਹਾ ਹਾਂ, ਮਿਲਣ ਦੀ ਤਿਆਰੀ ਕਰ ਲੈ। ਇਸ ਖੁਸ਼ੀ ਵਿੱਚ ਕੁਲਦੀਪ ਨੇ ਇੱਕ ਮਹੀਨਾ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਗੁਰਸ਼ਾਨ ਨੇ ਕੁਲਦੀਪ ਨੂੰ ਮਿਲਣ ਦੀ ਜਗ੍ਹਾ ਪੁੱਛੀ ਤਾਂ ਕੁਲਦੀਪ ਨੇ ਕਿਹਾ, ਆਪਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾਵਾਂਗੇ ਅਤੇ ਉਸ ਤੋਂ ਬਾਅਦ ਕਿਤੇ ਬੈਠ ਕੇ ਖਾ ਪੀ ਲਵਾਂਗੇ। ਕੁਲਦੀਪ ਨੇ ਉਸ ਨੂੰ ਕਿਹਾ ਕਿ ਮੈਂ ਆਪਣੀ ਫਰੈਂਡ ਨਾਲ ਆਵਾਂਗੀ। ਉਹ ਕਹਿੰਦਾ, ਮੈਂ ਦੁਨੀਆ ਸਾਹਮਣੇ ਨਹੀਂ ਮਿਲਣਾ। ਜੇ ਤੇਰੀ ਕੋਈ ਫਰੈਂਡ ਆਈ ਤਾਂ ਮੈਂ ਵਾਪਸ ਚਲ ਜਾਣਾ, ਦੂਰੋਂ ਹੀ ਦੇਖ ਕੇ। ਚਲੋ ਫਿਰ ਕੁਲਦੀਪ ਨੇ ਉਸ ਦੀ ਗੱਲ ਮੰਨ ਲਈ ਕਿ ਠੀਕ ਹੈ। ਉਸ ਨੇ ਇੰਡੀਆ ਆਉਣ ਤੋਂ ਪੰਦਰਾਂ ਦਿਨ ਪਹਿਲਾਂ ਕੁਲਦੀਪ ਨੂੰ ਕੁਝ ਵੀ ਨਾ ਦੱਸਿਆ ਅਤੇ ਕੁਲਦੀਪ ਨੂੰ ਕੁਝ ਵੀ ਨਹੀਂ ਪਤਾ ਸੀ ਕਿ ਉਹ ਕਿੱਥੇ ਹੈ, ਕਿੱਥੇ ਨਹੀਂ। ਕੁਲਦੀਪ ਉਸ ਨੂੰ ਮੈਸੇਜ ਅਤੇ ਫੋਨ ਕਰਦੀ ਰਹੀ। ਇੱਥੋਂ ਤੱਕ ਕਿ ਕੁਲਦੀਪ ਨੂੰ ਤਾਂ ਉਸ ਦਾ ਘਰ ਵੀ ਨਹੀਂ ਪਤਾ ਸੀ। ਫਿਰ ਵੀ ਉਹ ਉਸ ਦੇ ਸ਼ਹਿਰ ਜਾ ਕੇ ਆਈ, ਸ਼ਾਇਦ ਕਿਤੇ ਟੱਕਰ ਹੀ ਜਾਵੇ। ਫਿਰ ਉਸਨੇ ਕੁਲਦੀਪ ਨੂੰ ਹਰ ਜਗ੍ਹਾ ਤੋਂ ਬਲੌਕ ਕਰ ਦਿੱਤਾ। ਉਸ ਵਿਚਾਰੀ ਨੇ ਸੋਚਿਆ ਕਿ ਮੇਰੀ ਤਾਂ ਕੋਈ ਗਲਤੀ ਵੀ ਨਹੀਂ ਹੈ। ਗੁਰਸ਼ਾਨ ਨੇ ਇੰਡੀਆ ਆ ਕੇ ਫਿਰ ਕੁਲਦੀਪ ਨਾਲ ਪਹਿਲਾਂ ਦੀ ਤਰ੍ਹਾਂ ਹੀ ਕੀਤਾ। ਕੁਲਦੀਪ ਜਿਨ੍ਹਾਂ ਜ਼ਰੀਏ ਇਸ ਇਨਸਾਨ ਨੂੰ ਮਿਲੀ ਸੀ, ਯਾਨੀ ਕਿ ਉਸ ਦੀ ਭੂਆ ਦੀ ਕੁੜੀ, ਉਸ ਨੂੰ ਸਾਰੀ ਗੱਲ ਦੱਸੀ ਅਤੇ ਕੁਲਦੀਪ ਨੇ ਉਹਨਾਂ ਨੂੰ ਕਿਹਾ, ਗੁਰਸ਼ਾਨ ਤੋਂ ਪੁੱਛਣਾ ਅਸਲ ਵਿੱਚ ਵਜ੍ਹਾ ਕੀ ਹੈ। ਅਸਲ ਵਿੱਚ ਗੁਰਸ਼ਾਨ ਕੁਲਦੀਪ ਦੀ ਭੂਆ ਦੀ ਜਾਣ ਪਛਾਣ ਵਿੱਚੋਂ ਸੀ। ਜਦੋਂ ਕੁਲਦੀਪ ਦੀ ਭੂਆ ਦੀ ਕੁੜੀ ਨੇ ਗੁਰਸ਼ਾਨ ਨੂੰ ਪੁੱਛਿਆ ਤਾਂ ਉਸਨੇ ਕਿਹਾ ਕਿ ਜਦੋਂ ਮੈਂ ਇੰਡੀਆ ਆਇਆ ਸੀ ਤਾਂ ਮੇਰੇ ਘਰਦਿਆਂ ਨੇ ਮੇਰੀ ਮੰਗਣੀ ਮੇਰੀ ਬਚਪਨ ਦੀ ਦੋਸਤ ਨਾਲ ਕਰ ਦਿੱਤੀ। ਗੁਰਸ਼ਾਨ ਨੇ ਦੱਸਿਆ ਕਿ ਮੇਰੇ ਘਰ ਦੇ ਕਹਿੰਦੇ ਸਾਡੀ ਫੈਮਿਲੀ ਅਤੇ ਉਸ ਕੁੜੀ ਦੀ ਫੈਮਿਲੀ ਵਿੱਚ ਬਹੁਤ ਜ਼ਿਆਦਾ ਅੰਤਰ ਹੈ ਅਤੇ ਮੇਰਾ ਆਪਣੀ ਫੈਮਿਲੀ ਅੱਗੇ ਕੋਈ ਜ਼ੋਰ ਨਾ ਚੱਲਿਆ ਅਤੇ ਮੈਂ ਉਸ ਕੁੜੀ ਨਾਲ ਮੰਗਣੀ ਕਰਵਾ ਲਈ। ਗੁਰਸ਼ਾਨ ਨੇ ਕਿਹਾ, ਤੁਸੀਂ ਉਸ ਕੁੜੀ ਨੂੰ ਕਹਿ ਦੇਣਾ ਕਿ ਉਹ ਬਹੁਤ ਵਧੀਆ ਕੁੜੀ ਹੈ, ਉਹ ਮੈਨੂੰ ਭੁੱਲ ਜਾਵੇ।
ਕੁਲਦੀਪ ਉੱਥੇ ਹੀ ਬੈਠੀ ਗੁਰਸ਼ਾਨ ਦੇ ਮੈਸੇਜ ਪੜ੍ਹ ਰਹੀ ਸੀ। ਫਿਰ ਕੁਲਦੀਪ ਨੇ ਉਹਨਾਂ ਦੇ ਫੋਨ ਤੋਂ ਗੁਰਸ਼ਾਨ ਦੇ ਫੋਨ 'ਤੇ ਮੈਸੇਜ ਕੀਤਾ ਕਿ ਮੇਰੇ ਨਾਲ ਮੇਰੇ ਫੋਨ 'ਤੇ ਅਨਬਲੌਕ ਕਰਕੇ ਆਖਰੀ ਵਾਰ ਗੱਲ ਕਰੋਗੇ, ਮੈਂ ਤੁਹਾਨੂੰ ਦੁਬਾਰਾ ਪਰੇਸ਼ਾਨ ਨਹੀਂ ਕਰਦੀ। ਗੁਰਸ਼ਾਨ ਨੇ ਕੁਲਦੀਪ ਦੀ ਗੱਲ ਮੰਨ ਲਈ ਅਤੇ ਸ਼ਾਮ ਨੂੰ ਉਸ ਨੂੰ ਮੈਸੇਜ ਕੀਤਾ। ਕੁਲਦੀਪ ਨੇ ਉਸ ਨੂੰ ਕਿਹਾ, ਕੀ ਇਹ ਸੱਚ ਹੈ ਕਿ ਤੇਰੀ ਅੰਗੇਜਮੈਂਟ ਹੋ ਗਈ ਹੈ? ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ। ਗੁਰਸ਼ਾਨ ਨੇ ਉਸੇ ਟਾਈਮ ਆਪਣੀਆਂ ਤੇ ਆਪਣੀ ਹੋਣ ਵਾਲੀ ਘਰਵਾਲੀ ਦੀਆਂ ਅੰਗੇਜਮੈਂਟ ਫੋਟੋਆਂ ਕੁਲਦੀਪ ਨੂੰ ਭੇਜ ਦਿੱਤੀਆਂ ਅਤੇ ਕਿਹਾ ਕਿ ਇਹੀ ਸੱਚ ਹੈ ਅਤੇ ਉਸਨੇ ਕਿਹਾ ਕਿ ਮੈਂ ਤੇਰੇ ਨਾਲ ਗਲਤ ਨਹੀਂ ਕਰ ਸਕਦਾ ਸੀ। ਮੰਗਣੀ ਹੋਣ ਤੋਂ ਬਾਅਦ ਵੀ ਜੇਕਰ ਮੈਂ ਤੈਨੂੰ ਮਿਲਣ ਆ ਜਾਂਦਾ ਤਾਂ ਮੈਂ ਤੇਰੀਆਂ ਨਜ਼ਰਾਂ ਵਿੱਚੋਂ ਹੋਰ ਵੀ ਗਿਰ ਜਾਂਦਾ। ਇਹੋ ਸੱਚ ਹੈ, ਮੈਨੂੰ ਮਾਫ਼ ਕਰ ਦੇਈਂ। ਕੁਲਦੀਪ ਗੁਰਸ਼ਾਨ ਨੂੰ ਬਹੁਤ ਕੁਝ ਪੁੱਛਣਾ ਚਾਹੁੰਦੀ ਸੀ, ਪਰ ਹੁਣ ਉਹ ਮਜਬੂਰ ਸੀ। ਬੇਸ਼ੱਕ ਕੁਲਦੀਪ ਉਸ ਇਨਸਾਨ ਨੂੰ ਮਾੜਾ ਨਹੀਂ ਕਹਿ ਸਕਦੀ ਸੀ, ਪਰ ਇਹੋ ਜਿਹੇ ਇਨਸਾਨ ਨੂੰ ਚੰਗਾ ਵੀ ਨਹੀਂ ਕਹਿਣਾ ਚਾਹੀਦਾ, ਕਿਉਂਕਿ ਉਹ ਇੱਕ ਕੁੜੀ ਦੇ ਜਜ਼ਬਾਤਾਂ ਨਾਲ ਖੇਡ ਕੇ ਉਸ ਦੀਆਂ ਉਮੀਦਾਂ ਨੂੰ ਮਾਰ ਕੇ ਗਿਆ। ਕੁਲਦੀਪ ਨੇ ਆਪਣੀ ਸੱਚੀ ਰੂਹ ਤੋਂ ਗੁਰਸ਼ਾਨ ਨਾਲ ਪਿਆਰ ਕੀਤਾ ਸੀ ਅਤੇ ਉਹ ਕਹਿ ਰਿਹਾ ਸੀ ਕਿ ਮੈਂ ਕੁਝ ਗਲਤ ਤਾਂ ਨਹੀਂ ਕੀਤਾ। ਉਸ ਨੇ ਕੁਲਦੀਪ ਨੂੰ ਫਿਜ਼ੀਕਲੀ ਨਾ ਸਹੀ, ਪਰ ਮੈਂਟਲੀ ਸੱਟ ਤਾਂ ਮਾਰੀ ਹੈ। ਇੱਕ ਹੱਸਣ ਖੇਡਣ ਵਾਲੀ ਕੁੜੀ ਤੋਂ ਉਸ ਦੇ ਹਾਸੇ ਖੋਹ ਲਏ। ਉਸ ਨੇ ਸੁਪਨੇ ਕਿਉਂ ਦਿਖਾਏ? ਉਹ ਵਿਚਾਰੀ ਤਿੰਨ ਸਾਲ ਤੱਕ ਉਸ ਦਾ ਇੰਤਜ਼ਾਰ ਕਰਦੀ ਰਹੀ, ਪਰ ਫਿਰ ਵੀ ਉਹ ਨਾ ਆਇਆ ਤੇ ਉਹ ਉੱਥੇ ਹੀ ਖੜ੍ਹੀ ਹੈ ਕਿ ਮੇਰੀ ਗਲਤੀ ਕੀ ਸੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਤੁਹਾਡੇ ਇੱਕ ਲਾਈਕ ਨਾਲ ਹੀ ਸਾਡਾ ਹੌਸਲਾ ਵੱਧਦਾ ਹੈ ਅਤੇ ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਪੂਰੀ ਕਹਾਣੀ ਦੇਖਣ ਲਈ ਧੰਨਵਾਦ ਜੀ।